ਪਿੰਡ ਚਵਿੰਡਾ ਕਲਾਂ।
ਹਾਂਜੀ।
ਤੇ ਮੇਰੇ ਭਰਾ ਦੇ ਦੋ ਬੇਟੇ ਆ।
ਹਾਂਜੀ।
ਇੱਕ ਭਰਾ ਮਤਲਬ ਕੋਮਾ 'ਚ ਪਿਆ, ਠੀਕ ਨਹੀਂ ਗਾ, ਅਟੈਕ ਹੋ ਗਿਆ ਸੀ। ਤੇ ਇੱਕ ਭਰਾ ਭਤੀਜਾ ਮੇਰਾ ਮਤਲਬ ਗੁਰੂ ਘਰ ਮੱਥਾ ਟੇਕਣ ਗਿਆ ਤੇ ਉੱਥੇ ਸੇਵਾ ਕਰਦਾ ਸੀ ਜਾ ਕੇ, ਤੇ ਮੁੜ ਕੇ ਸੇਵਾ ਕਰਕੇ ਘਰ ਵਾਪਸ ਨਹੀਂ ਆਇਆ। ਤੇ ਮੇਰਾ ਭਰਾ ਤੇ ਬਹੁਤ ਮੰਦਾ ਹਾਲ ਆ ਉਹਦਾ ਵਾ, ਤੇ ਬੜੀ ਪਰੇਸ਼ਾਨੀ ਕਰਦੇ ਅਸੀਂ ਸਾਰੇ ਜੀ। ਤੇ ਹੁਣ ਉਹਦਾ ਨਾਮ ਕਨਾਮ ਅਸੀਂ ਜਿੰਨੇ ਤੋਂ ਜਿੰਨਾ ਵੱਧ ਤੋਂ ਵੱਧ ਦਾਂਗੇ ਕਿ ਉਹਨੂੰ ਕੋਈ ਦੱਸਣ ਵਾਲੇ ਨੂੰ ਵੱਧ ਤੋਂ ਵੱਧ ਉਹਦੀ ਕਰਾਂਗੇ ਸਹਾਇਤਾ, ਜਿੰਨੀ ਵੀ ਹੋ ਸਕੀ।
ਤੇ ਕੋਈ ਪੁਲਿਸ ਨੂੰ ਇਤਲਾਹ ਦਿੱਤੀ? ਕਿਹੜਾ ਥਾਣਾ ਪੈਂਦਾ ਤੁਹਾਨੂੰ?
ਲੋਪੋਕੇ ਥਾਣਾ ਪੈਂਦਾ।
ਪੁਲਿਸ ਨੂੰ ਇਤਲਾਹ ਕੀਤੀ ਉਹਨਾਂ ਨੇ?
ਇਤਲਾਹ ਦਿੱਤੀ ਆ।
ਕੋਈ ਗਏ ਪੁਲਿਸ ਵਾਲੇ ਕੋਈ ਪਤਾ ਕੀਤਾ
ਪੁਲਿਸ ਵਾਲਿਆਂ ਕੋਲ ਗਏ ਆ ਦੋ ਤਿੰਨ ਵਾਰ, ਨਹੀਂ ਕੋਈ ਦੱਸਦੇ ਜੇ ਸਾਨੂੰ, ਹੁਣ ਦੱਸਦੇ ਆ, ਘੜੀ ਕੁ ਨੂੰ ਦੱਸਦੇ ਆ।
ਅੱਛਾ ਜੀ।
ਕਰਦੇ ਆ ਭਾਲ ਅਸੀਂ ਤੁਹਾਡੀ। ਅਜੇ ਤੱਕ ਕੋਈ ਭਾਲ ਨਹੀਂ ਕਰਨ ਰਹੇ ਨਹੀਂ।
ਅੱਛਾ ਜੀ।
ਤੇ ਅਸੀਂ ਉਹਨੇ ਵੀ ਕਰਮਚਾਰੀਆਂ ਨੂੰ ਵੀ ਸਾਡੀ ਭਾਲ ਪੂਰੀ ਕੀਤੀ ਜਾਵੇ।
ਕਿੰਨੇ ਕੁ ਵਜੇ ਦਾ ਟਾਈਮ ਕਿ ਜਦੋਂ ਘਰੋਂ ਗਿਆ ਕਹਿੰਦੇ ਹੋ?
6:30 ਦਾ ਟਾਈਮ ਹੈ।
ਸ਼ਾਮਾਂ ਦਾ?
ਸ਼ਾਮਾਂ ਦਾ।
ਕਿੰਨੀ ਕੁ ਉਮਰ ਹੋਊਗੀ?
ਉਮਰ ਹੈਗੀ 26-27 ਸਾਲ।
ਤੇ ਵਿਆਹ ਕਿ ਕੁਆਰਾ?
ਨਹੀਂ, ਕੁਆਰਾ ਹੀ ਆ।
ਅੱਛਾ ਜੀ। ਕੋਈ ਸ਼ੱਕ ਸ਼ੁੱਕ ਵੀ ਹੈਗਾ ਕੋਈ ਕਿਸੇ ਦਾ ਕੋਈ?
ਨਹੀਂ, ਸ਼ੱਕ ਨਹੀਂ ਸਾਨੂੰ ਕਿਸੇ ਤੇ ਵੀ, ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਆ। ਹਾਂ।
ਅੱਛਾ ਜੀ।
ਜੇ ਕੋਈ ਕਰਦਾ ਤੇ ਦੁਸ਼ਮਣੀ ਸਾਡੇ ਨਾਲ ਤੇ ਉਹਦੇ ਬਾਰੇ ਸਾਨੂੰ ਕੋਈ ਸਮਝ ਨਹੀਂ ਹੋਣਾ। ਜੇ ਸਾਨੂੰ ਪਤਾ ਲੱਗਾ ਤੇ ਫੇਰ ਉਹਦਾ ਨਾਂ ਲਾਂਗੇ।
ਤੁਹਾਡੇ ਕੋਲ ਕੋਈ ਰੋਲ ਨਹੀਂ?
ਅਜੇ ਸਾਡੇ ਨਾਲ ਤੇ ਕੋਈ ਨਹੀਂ, ਸਾਨੂੰ ਜਾਪਦੀ ਨਹੀਂ ਕਿ ਜੇ ਕੋਈ ਸਾਨੂੰ ਕੋਈ ਸੁਰਾਖ ਨਿਕਲੇ ਫਿਰ ਤੇ ਉੱਤੇ ਅਸੀਂ ਮੁਕੱਦਮਾ ਕਰਾਂਗੇ, ਜੋ ਵੀ ਹੋ ਸਕਿਆ ਸਾਨੂੰ ਫੇਰ ਉਹਦਾ ਲਿਹਾਜ਼ ਥੋੜਾ ਕਰਨਾ।
ਹੁਣ ਕੀ ਕੀ ਮੰਗ ਕੀ ਕਰਦੇ ਜੀ?
ਇਹੋ ਹੀ ਗੱਲ ਆ ਵੀ ਕਿਸੇ ਨੇ ਫੜਿਆ ਸਾਡਾ ਮੁੰਡਾ ਸਾਡਾ ਨਹੀਂ ਦਿੰਦਾ ਤੇ ਸਾਨੂੰ ਉੱਤੇ ਫਿਰ ਅਟੈਕ ਵੀ ਕਰਾਂਗੇ ਅਸੀਂ, ਜੇ ਕੋਈ ਸਾਨੂੰ ਨਹੀਂ ਦੇਣ ਡਿਆ, ਛੱਡਦਾ ਨਹੀਂ ਗਾ। ਉਹ ਅਸੀਂ ਪੁਲਿਸ ਨੂੰ ਕਹਿੰਦੇ ਹਾਂ ਵੀ ਸਾਡੀ ਭਾਲ ਕੀਤੀ ਜਾਵੇ, ਅਸੀਂ ਉਹਨਾਂ ਦੀ ਮਦਦ ਦੇ ਨਾਲ ਵੀ ਸਾਡਾ ਬੱਚਾ ਲੱਭ ਕੇ ਦੇਣ ਸਾਨੂੰ, ਤੇ ਅਸੀਂ ਵੀ ਉਹਨਾਂ ਨੂੰ ਨਾਮ ਕਨਾਮ ਦਾਂਗੇ ਕਿ ਜੇ ਕੋਈ ਸਾਨੂੰ ਬੱਚਾ ਸਾਨੂੰ ਫੋਨ ਲਾ ਕੇ ਸਾਨੂੰ ਦੱਸੇਗਾ, ਉਸੇ ਵੇਲੇ ਨਗਦ ਇਨਾਮ ਦਾਂਗੇ ਉਹਨੂੰ, ਤੇ ਬੜੀ ਮਿਹਰਬਾਨੀ ਹੋਏਗੀ।
ਸੁਖਵੰਤ ਸਿੰਘ ਨਾਂ, ਪਿੰਡ ਚਵਿੰਡਾ ਕਲਾਂ।
ਹਾਂਜੀ, ਕੀ ਮਸਲਾ ਜੀ? ਕੀ ਮਸਲਾ ਜੀ?
ਬਸ।
ਇਹ ਮਸਲਾ ਜੀ ਸਾਡਾ ਬੇਟਾ ਗੁੰਮ ਹੋਇਆ 11 ਤਰੀਕ ਦਾ ਪਿਛਲੇ ਮਹੀਨੇ ਦਾ।
ਅੱਛਾ ਜੀ।
ਅਜੇ ਇਹਦਾ ਪਤਾ ਕਰਨਾ ਜੀ।
ਅੱਗੇ ਵੀ ਖਬਰਾਂ ਲਵਾਈਆਂ।
ਹਾਂਜੀ, 11 ਤਰੀਕ ਦਾ ਸਾਡਾ ਬੇਟਾ ਗੁੰਮ ਹੋਇਆ ਤੇ ਇਹਦਾ ਪਤਾ ਕਰਨਾ ਜੀ। ਅੱਗੇ ਖਬਰਾਂ ਲਵਾਈਆਂ, ਕੋਈ ਪਤਾ ਨਹੀਂ ਲੱਗਾ ਇਹਦਾ।
ਇਸ ਸੰਬੰਧ ਵਿੱਚ ਥਾਣੇ ਗਏ ਤੁਸੀਂ? ਥਾਣੇ ਦਿੱਤੀ ਇਤਲਾਹ ਕੋਈ?
ਆ ਥਾਣੇ ਦਿੱਤੀ ਇਤਲਾਹ, ਹਾਂਜੀ।
ਅੱਛਾ ਜੀ, ਕੋਈ ਪਤਾ ਲੱਗਾ ਕਿ ਨਹੀਂ ਹਾਲੇ ਤੱਕ?
ਨਾ, ਕੋਈ ਪਤਾ ਨਹੀਂ ਲੱਗਾ ਜੀ।
ਕੋਈ ਦਿਮਾਗੀ ਪਰੇਸ਼ਾਨੀ ਸੀ ਜਾਂ ਉਸ ਤਰ੍ਹਾਂ ਹੀ ਕੋਈ ਕਿੱਥੇ ਗਿਆ ਸੀ ਇਹ?
ਦਿਮਾਗੀ ਛੋਟੇ ਭਰਾ ਦੀ ਟੈਨਸ਼ਨ ਕਰਦਾ ਸੀ ਉਹ, ਉਸ ਨੂੰ ਥੋੜੀ ਸੱਟ ਲੱਗੀ, ਉਹ ਅਟੈਕ ਹੋਇਆ ਸੀ ਉਸੇ। ਉਹਦੇ ਟੈਨਸ਼ਨ ਕਰਕੇ ਕੋਈ ਹੈ ਦਿਮਾਗੀ ਥੋੜਾ ਜਿਹਾ ਫਰਕ ਪੈ ਗਿਆ।
ਅੱਛਾ, ਟੈਨਸ਼ਨ ਹੀ ਭੱਜ ਗਿਆ ਬਾਹਰ ਦੇ ਵਿੱਚ।
ਹਾਂਜੀ।
ਘਰੋਂ ਕਿੱਥੇ ਗਿਆ ਸੀਗਾ?
ਘਰੋਂ ਬਾਬੇ ਸਾਧੂ ਸਿੰਘ ਸੇਵਾ ਕਰਦਾ ਸੀ, ਉੱਥੇ ਗਿਆ, ਸਾਧੂ ਸਿੰਘ ਹੀ ਗਿਆ ਸੀ ਸੇਵਾ ਕਰਨ।
ਅੱਛਾ।
ਹਾਂ, ਵਾਪਸ ਨਹੀਂ ਆਇਆ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਹੈਗੀ 28-30 ਸਾਲ ਦੇ ਲਾਗੇ ਜਾਗੇ। ਹਾਂਜੀ।
ਅੱਛਾ।
ਤੇ ਕੋਈ ਉੱਥੇ ਕੈਮਰੇ ਕੁਮਰੇ 'ਚ ਆਇਆ ਉੱਥੇ?
ਆ ਕੈਮਰੇ 'ਚ ਆਇਆ, ਬਾਬੇ ਸਭ ਸੇ ਖਾਉਂਦਾ ਕੈਮਰੇ 'ਚ। ਉਸ ਤੋਂ ਅੱਗੋਂ ਨਹੀਂ ਪਤਾ ਲੱਗਦਾ।
ਕੀ ਮੰਗ ਕੀ ਕਰਦੇ ਜੀ ਤੁਸੀਂ?
ਮੰਗ ਕਰਦੇ ਕਿ ਇਸ ਦੀ ਭਾਲ ਕੀਤੀ ਜਾਏ, ਪਤਾ ਦੱਸਣ ਵਾਲੇ ਨੂੰ ਅਸੀਂ ਨਾਮ ਕਰਾਮ ਨੂੰ ਦਿੱਤਾ ਜਾਊਗਾ ਸਭ ਕੁਝ। ਹਾਂਜੀ। ਤੇ।